ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੈਂਟਰਲ ਹਲਕੇ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ Vigilence ਦੇ ਵੱਲੋਂ ਰੇਡ ਕੀਤੀ ਗਈ ਹੈ। ਦੱਸ ਦਈਏ ਕਿ ਰਮਨ ਅਰੋੜਾ ਤੇ ਆਰੋਪ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਭ੍ਰਿਸ਼ਟਾਚਾਰ ਕੀਤਾ ਗਿਆ ਹੈ। ਇਹ ਵੀ ਆਰੋਪ ਲੱਗੇ ਨੇ ਕਿ ਨਗਰ ਨਿਗਮ ਦੇ ਰਾਹੀਂ ਇਹਨਾਂ ਦੇ ਵੱਲੋਂ ਲੋਕਾਂ ਨੂੰ ਝੂਠੇ ਨੋਟਿਸ ਜਾਰੀ ਕੀਤੇ ਜਾਂਦੇ ਸਨ, ਜਿਸ ਤੋਂ ਬਾਅਦ ਵਿੱਚ ਸੈਟਲਮੈਂਟ ਦੀ ਗੱਲ ਕੀਤੀ ਜਾਂਦੀ ਸੀ। ਉਸੇ ਦੇ ਤਹਿਤ ਕਈ ਸ਼ਿਕਾਇਤਾਂ ਜਿਹੜੀਆਂ ਨੇ ਉੱਪਰ ਪਹੁੰਚੀਆਂ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਹੁਣ ਇਹਨਾਂ ਦੇ ਉੱਪਰ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਗਈ ਹੈ। ਰਮਨ ਅਰੋੜਾ ਦੇ ਘਰ ਸਵੇਰ ਤੋਂ ਹੀ Vigilence ਦੀ ਰੇਡ ਚੱਲ ਰਹੀ ਹੈ। ਇਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਗਈ ਸੀ। ਜਿਸ ਵਕਤ ਰਮਨ ਅਰੋੜਾ ਦੇ ਨਾਲ ਗੱਲ ਕੀਤੀ ਗਈ ਤਾਂ ਰਮਨ ਅਰੋੜਾ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਸਿਕਿਉਰਿਟੀ ਦਿੱਤੀ ਗਈ ਸੀ ਤੇ ਹੁਣ ਸਰਕਾਰ ਦੇ ਵੱਲੋਂ ਹੀ ਸਿਕਿਉਰਿਟੀ ਵਾਪਸ ਲਈ ਗਈ ਹੈ, ਜਿਸ ਦੇ ਉੱਤੇ ਉਹਨਾਂ ਦਾ ਕੁਝ ਵੀ ਕਹਿਣਾ ਨਹੀਂ ਹੈ। ਪਰ ਸਵੇਰ ਤੋਂ ਹੀ ਦੱਸ ਦਈਏ ਕਿ Vigilence ਦੀਆਂ ਟੀਮਾਂ ਇਹਨਾਂ ਦੇ ਘਰ ਪਹੁੰਚੀਆਂ ਹੋਈਆਂ ਨੇ। ਵਿਧਾਇਕ ਰਮਨ ਅਰੋੜਾ ਦੇ ਘਰ Vigilence ਦੀ ਰੇਡ ਚੱਲ ਰਹੀ ਹੈ।
ਲੀਗਲ ਓਪੀਨੀਅਨ ਅਸੀਂ ਉਹਨਾਂ ਨੂੰ ਤਾਂ ਹੀ ਦਿਆਂਗੇ ਜੇ ਉਹਨਾਂ ਤੱਕ ਮੈਸੇਜ ਸਾਡਾ ਪਹੁੰਚੇਗਾ ਜਾਂ ਸਾਨੂੰ ਮਿਲਣ ਦੇਣੇ। ਸਾਨੂੰ ਇਹ ਕਹਿ ਰਹੇ ਵੇਟ ਕਰੋ, ਅੰਦਰੋਂ ਮੈਸੇਜ ਆਏਗਾ ਕਿ ਤੁਹਾਨੂੰ ਜਾਣ ਦੇਣਗੇ। ਨਾ ਸਾਨੂੰ ਅੰਦਰ ਜਾਣ ਦੇ ਰਹੇ ਅਜੇ ਤੱਕ।
ਕੀ ਅੰਦਰੋਂ ਕੋਈ ਕਾਲ ਆਈ ਹੈ ਤੁਹਾਨੂੰ ਘਰ ਦੇ?
ਸਾਨੂੰ ਕਲੋਜ਼ ਇਹਨਾਂ ਦੇ ਰਿਲੇਟਿਵ ਤੋਂ ਮੈਸੇਜ ਆਇਆ ਹੈ ਕਿ ਇੱਕਦਮ ਪੁਲਿਸ ਨੇ ਸਾਡੇ ਘਰੇ ਆ ਗਏ ਆ। ਨਾ ਕੋਈ ਰੀਜ਼ਨ ਦੱਸ ਰਹੀ ਹੈ ਕਿ ਕਿਸ ਰਿਗਾਰਡਿੰਗ ਉਹਨਾਂ ਨੇ ਰੇਡ ਮਾਰੀ ਹੈ, ਕਿਉਂ ਬੰਦ ਕਰਤੇ ਇਹਨਾਂ ਨੇ ਰਾਹ ਵੀ ਚਾਰੋਂ ਪਾਸੇ ਬੰਦ।
ਕਾਲ ਕਿਸ ਦੀ ਆਈ ਹੈ ਜੀ ਤੁਹਾਨੂੰ? ਕਾਲ ਕਿਸ ਦੀ ਆਈ?
ਮੈਨੂੰ ਇਹਨਾਂ ਦੇ ਕੋਲ ਜਿਹੜੇ ਰਿਲੇਟਿਵ ਹੈ ਇਹਨਾਂ ਦੇ, ਉਹਨਾਂ ਦਾ ਮੈਸੇਜ ਆਇਆ। ਮੈਂ ਉਹਨਾਂ ਦਾ ਨਾਮ ਨਹੀਂ ਦੱਸ ਸਕਦਾ।
ਪਰਿਵਾਰਕ ਜੀਆਂ ਚੋਂ ਕਿਸੇ ਦਾ ਫੋਨ ਨਹੀਂ ਆਇਆ?
ਹੁਣ ਜਿੱਦਾਂ ਜੇ ਉਹ ਕਲੋਜ਼ ਦਾ ਹੀ ਆ ਗਿਆ, ਮੈਂ ਇਸੇ ਕਰਕੇ ਅਸੀਂ ਪਹੁੰਚ ਗਏ ਆ। ਅਸੀਂ ਵੇਟ ਨਹੀਂ ਕੀਤੀ ਕਿ ਹੋਰ ਕਿਸਦਾ ਫੋਨ ਆਇਆ।
ਠੀਕ ਹੈ ਜੀ। Bureau report, On Point.